ਤੂੰ ਕਾਦਾ ਕਰਦਾ ਮਾਨ ਪਤੰਦਰਾ ਖੁੱਲਦਾ ਨਹੀਂ ਉਹਦਾ ਲਾਇ ਜਿੰਦਰਾ ਤੂੰ ਕਾਦਾ ਕਰਦਾ ਮਾਨ ਪਤੰਦਰਾ ਖੁੱਲਦਾ ਨਹੀਂ ਉਹਦਾ ਲਾਇ ਜਿੰਦਰਾ ਤੂੰ ਚੜ ਜਾਣਾ ਬੰਦਿਆ ਪਤਾ ਸੁਕੀ ਤਾਂ ਨਹੀਂ ਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਜੇ ਉਹ ਰੋਟੀ ਦੇ ਸਕਦਾ ਏ ਹੱਥਾਂ 'ਚੋਂ ਵੀ ਖੋ ਸਕਦਾ ਏ ਜੋ ਤੂੰ ਕਦੀ ਸੋਚਿਆ ਵੀ ਨਹੀਂ ਉਹ ਵੀ ਉਹ ਤਾਂ ਹੋ ਸਕਦਾ ਏ ਤੇਰੇ ਹੱਥ 'ਨੀ ਦੌਲਤ ਆਉਣੀ ਹੱਥ 'ਨੀ ਦੌਲਤ ਆਉਣੀ ਕਰਦਾ ਮਾਣ ਨਹੀਂ ਮਾਣੀ ਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ ਮੇਰਾ ਨਾਮ ਸ਼ਫਾਕ ਮੁਹੰਮਦ ਅਸ਼ਫਾਕ ਮਲਿਕ ਮੈਂ ਮਲੇਰ ਕੋਟਲਾ ਪੰਜਾਬ ਪੁਰਸ ਦੇ ਵਿੱਚ ਡਿਊਟੀ ਕਰ ਰਿਹਾ ਹਾਂ ਤੇ ਮੇਰਾ ਪਿੰਡ ਰਸੂਲਪੁਰਾ ਜਿੱਥੇ ਛਪਾਰ ਦਾ ਮੇਲਾ ਲੱਗਦਾ ਨਾ ਉਹਦੇ ਨਾਲ ਮੇਰਾ ਪਿੰਡ ਆ ਛੋਟਾ ਜਿਹਾ ਰਸੂਲਪੁਰ ਮੇਰਾ ਪਿੰਡ ਆ ਮੇਰਾ ਗਾਣਾ ਆਇਆ ਸੀਗਾ ਜੀ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ ਇਹ ਸਾਡਾ ਗਾਣਾ 2018 ਦੇ ਵਿੱਚ ਹੋਇਆ ਸੀਗਾ ਤੇ ਇਹ ਮੈਂ ਤੇ ਇੱਕ ਆਰੀਫ ali ਫਿਰੋਜ਼ ਖਾਨ ਜੀ ਦੇ ਭਤੀਜਾ ਨੇ ਉਹਨਾਂ ਨੇ ਗਾਣਾ ਗਾਇਆ ਸੀਗਾ ਇਹ ਤੇ 2018 ਦੇ ਵਿੱਚ ਇਹ ਗਾਣਾ ਕਰਿਆ ਸੀ ਤੇ ਜਿਹਦਾ ਮਿਊਜ਼ਿਕ ਕਰਿਆ ਸੀਗਾ ਜੱਸੀ ਬ੍ਰਦਰ ਨੇ ਇਹ ਗਾਣੇ ਨੂੰ ਮਤਲਬ ਕਿ ਇੰਨੀ ਮਕਬੂਲੀਅਤ ਮਤਲਬ ਮਿਲੀ ਆ ਤੇ ਲੇਕਿਨ ਇਹ ਗਾਣਾ ਪਤਾ ਨਹੀਂ ਹੈਗਾ ਕਿ ਇਹ ਗਾਣਾ ਕਿਸ ਦਾ ਗਾਇਆ ਹੋਇਆ ਇਹ ਮੇਰਾ ਗਾਣਾ ਗਾਇਆ ਜੀ ਅਸ਼ਫਾਕ ਮਲਿਕ ਮੰਨ ਲਓ ਉਹਦੇ ਵਿੱਚ YouTube ਦੇ ਉੱਪਰ ਇਹ ਹੈਗਾ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ ਹਾਂਜੀ ਦੋਸਤੋ ਜਿਵੇਂ ਤੁਸੀਂ ਇਹ ਮੇਰੇ ਕੁਦਰਤ ਦੇ ਰੰਗ ਗਾਣੇ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਅਸੀਂ ਨਵਾਂ ਟਰੈਕ ਲੈ ਕੇ ਆ ਰਹੇ ਹਾਂ ਕੁਦਰਤ ਦੇ ਰੰਗ 2 ਬਹੁਤ ਸੋਹਣਾ ਗਾਣਾ ਬਣਿਆ ਵਾ ਬਹੁਤ ਘੈਂਡ ਗਾਣਾ ਬਣਿਆ ਤੁਸੀਂ ਸੁਣੋਗੇ ਤਾਂ ਇਸ ਤੋਂ ਵੀ ਅੱਛਾ ਗਾਣਾ ਬਣਿਆ ਸਾਨੂੰ ਉਮੀਦ ਆ ਸੀ ਬਹੁਤ ਜ਼ਿਆਦਾ ਮਿਹਨਤ ਕਰੀਆ ਸੇਮ ਅਸੀਂ ਦੋਨੇ ਸਿੰਗਰ ਆ ਤੇ ਰਾਈਟਰ ਦਲਵਾਰਾਸ਼ ਪਰ ਇਨੇ ਹੀ ਲਿਖਿਆ ਇਹ ਗਾਣਾ ਤੇ ਜੱਸੀ ਬਦਰ ਦੀ ਮਿਊਜ਼ਿਕ ਕਰਿਆ ਇਹਦੀ ਆਡੀਓ ਰੈਡੀ ਆ ਜੀ ਮੈਂ ਚਾਹੁੰਦਾ ਵੀ ਕੋਈ ਕੰਪਨੀ ਸਾਨੂੰ ਮਤਲਬ ਕਿ ਵਧੀਆ ਲੈਵਲ ਤੇ ਇਹ ਗਾਣਾ ਸਾਡਾ ਇਹਦੀ ਵੀਡੀਓ ਬਣ ਜੇ ਤੇ ਇਹ ਗਾਣਾ ਸਾਡਾ ਰਿਲੀਜ਼ ਹੋਵੇ ਤੇ ਕੋਈ ਵਧੀਆ ਕੰਪਨੀ ਸਾਡੇ ਦੇ ਨਾਲ ਮਨ ਲੋ ਸਾਨੂੰ ਇਹ ਗਾਣੇ ਕਰਨ ਦੇ ਲਈ ਸਾਡੇ ਨਾਲ ਡੀਲ ਕਰੇ ਤੇ ਇਹ ਗਾਣਾ ਸਾਡਾ ਮੈਂ ਤੁਹਾਡੀ ਝੋਲੀ ਪਾ ਸਕਾਂ ਮੈਨੂੰ ਉਮੀਦ ਆ ਕਿ ਸਾਡਾ ਇਹ ਕੁਦਰਤ ਦੇ ਰੰਗ ਟੂ ਗਾਣਾ ਤੁਹਾਨੂੰ ਬਹੁਤ ਸੋਹਣਾ ਲੱਗੇਗਾ ਤੇ ਬਹੁਤ ਸਾਰੇ ਬਹੁਤ ਬਹੁਤ ਧੰਨਵਾਦ ਸਾਰੇ ਵੀਰੇ ਦਰਸ਼ਕ ਵੀਰਾਂ ਦਾ ਜਿਨ੍ਹਾਂ ਨੇ ਮੇਰੇ ਗਾਣੇ ਨੂੰ 7 ਸਾਲ ਹੋ ਗਏ ਅੱਜ 7 ਸਾਲ ਬਾਅਦ ਵੀ ਇਹ ਅੱਜ ਵੀ ਗਾਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜਿੱਦਾਂ ਜੀ ਇਹ ਸਿੰਗਰ ਅੱਜਕੱਲ ਮਤਲਬ ਸੋਚਦੇ ਨੇ ਮੈਂ ਕਿਸੇ ਨੂੰ ਇਹ ਨਹੀਂ ਕਹੂੰਗਾ ਤੇ ਮਤਲਬ ਕਿ ਤੜਕ ਦੇ ਮਤਲਬ ਖੜਕੇ ਦੜਕੇ ਵਾਲੇ ਗਾਣੇ ਚੱਲਦੇ ਨੇ ਦੇਖੋ ਜੀ ਮੇਰਾ ਗਾਣਾ ਤੁਹਾਡੇ ਸਾਹਮਣੇ ਆ ਮੈਨੂੰ ਤਾਂ ਮਤਲਬ ਕਿ ਦਰਸ਼ਕ ਸਿਆਣੇ ਨੇ ਸੁਣਦੇ ਨੇ ਸੋਹਣਾ ਕੰਟੈਂਟ ਤੁਸੀਂ ਲਿਖੋ ਸੋਹਣਾ ਕੰਟੈਂਟ ਤੁਸੀਂ ਗਾਓ ਤਾਂ ਤੁਹਾਡਾ ਗਾਣਾ ਆਪਣੇ ਆਪ ਚੱਲੇਗਾ ਮਿਲੀਅਨ ਦੇ ਵਿੱਚ ਤੁਹਾਡਾ ਗਾਣਾ ਆਟੋਮੈਟਿਕਲੀ ਸੁਣਨਗੇ ਤੁਹਾਨੂੰ ਕੋਈ ਉਹਦੇ ਵਿੱਚ ਐਡ ਕਰਨ ਦੀ ਲੋੜ ਨਹੀਂ ਹੈਗੀ ਤਾਂ ਵਧੀਆ ਕੰਟੈਂਟ ਨੂੰ ਦਰਸ਼ਕ ਸੁਣਦੇ ਨੇ ਕਿਉਂਕਿ ਮੇਰਾ ਇਹ ਪਹਿਲਾ ਗਾਣਾ ਇੰਨਾ ਸੋਹਣਾ ਸੁਣਿਆ ਤਾਂ ਉਹਦੇ ਕਰਕੇ ਅਸੀਂ ਦੂਸਰਾ ਗਾਣਾ ਕਰਿਆ ਤੇ ਮੈਨੂੰ ਹੁਣ ਉਸ ਤੋਂ ਵੀ ਜ਼ਿਆਦਾ ਉਮੀਦ ਹੈ ਵੀ ਕੁਦਰਤ ਦੇ ਰੰਗ 2 ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲੇਗਾ ਹੰਗਾਰਾ ਮਿਲੇਗਾ ਤਾਂ ਦੋਸਤੋ ਅਸੀਂ ਮੰਨ ਲਓ ਜਲਦੀ ਕੁਦਰਤ ਦੇ ਰੰਗ 2 ਗਾਣਾ ਲੈ ਕੇ ਆ ਰਹੇ ਹਾਂ ਇਸ ਤੋਂ ਬਿਨਾ ਮੇਰੇ ਹੋਰ ਵੀ ਗਾਣੇ ਆ ਰਹੇ ਨੇ ਰੋਮਾਂਟਿਕ Song ਆ ਰਿਹਾ ਮੇਰਾ ਤੇ ਉਸ ਤੋਂ ਬਿਨਾ ਮਤਲਬ ਇੱਕ ਅਸੀਂ ਧਾਰਮਿਕ ਗਾਣਾ ਕਰਿਆ ਉਹ ਵੀ ਆ ਰਿਹਾ ਜੀ ਤੇ ਆ ਸਾਈਕਲ ਰੈਲੀ ਦੇ ਗਾਣਾ ਕਰਿਆ ਉਹ ਵੀ ਸਾਡਾ ਮ ਸਾਮਲ ਰਿਪੋਰਟਾ ਜੀ ਨੇ ਸਾਈਕਲ ਰੈਲੀ ਸੰਡੇ ਦੇ ਵਿੱਚ ਸੰਡੇ ਆਪਣਾ ਪਿਛਲੇ ਸੰਡੇ ਵਾਲੇ ਦਿਨ ਸਾਈਕਲ ਰੈਲੀ ਕਰੀ ਸੀ ਤੇ ਉਹਦੇ ਵਿੱਚ ਸਾਡਾ ਇਹ ਗਾਣਾ ਮੈਂ ਕਰਿਆ ਨਵਾ ਉਹ ਵੀ ਆ ਰਿਹਾ ਤਾਂ ਤੁਹਾਡੀ ਝੋਲੀ ਬੜੇ ਸੋਹਣੇ ਗਾਣੇ ਪਾ ਰਹੇ ਆ ਜੀ ਦੋਸਤੋ ਬੱਚਿਆਂ ਨੂੰ ਇੱਕ ਅਫਸੋਸ ਆ ਜਾਂ ਮਨ ਦੇ ਵਿੱਚ ਇਹ ਆ ਵੀ ਸਾਡਾ ਇੱਡਾ ਸੋਹਣਾ ਗਾਣਾ ਚੱਲਿਆ ਤੇ ਲੇਕਿਨ ਉਹ ਪਤਾ ਨਹੀਂ ਹੈਗਾ ਵੀ ਉਹ ਗਾਣਾ ਕਿੰਨਾਂ ਨੇ ਮਤਲਬ ਗਾਇਆ ਇਹ ਕਿੰਨਾਂ ਦਾ ਲਿਖਿਆ ਹੋਇਆ ਗਾਣਾ ਵੀ ਸਾਡੇ ਚਿਹਰੇ ਨਹੀਂ ਅੱਗੇ ਆਇਆ ਏ ਤੇ ਮੈਨੂੰ ਉਮੀਦ ਆ ਵੀ ਇਸ ਵਾਰੀ ਅਸੀਂ ਕੁਦਰਤ ਦੇ ਰੰਗ ਟੂਰ ਦੇ ਨਾਲ ਛਾ ਜਾਵਾਂਗੇ ਤੁਹਾਡਾ ਪਿਆਰ ਬਹੁਤ ਬਹੁਤ ਸਤਿਕਾਰ ਜੀ ਧੰਨਵਾਦ